ਕਰਨੇ ਨੇ ਇਹ ਦਿਨ, ਇਹ ਕਦੇ ਭੁੱਲ ਨਾ ਜਾਇਓ। ਜਿਹੜੇ ਗੁਰੂ ਤੋਂ ਦੂਰ ਨੇ, ਜੇ ਅੱਜ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਾਨੂੰ ਪ੍ਰਤੱਖ ਦਰਸ਼ਨ ਦੇਣ, ਨਾਲ ਦੋਨੋਂ ਸਾਹਿਬਜ਼ਾਦੇ ਖਲੋਤੇ ਹੋਣ ਤੇ ਉਹ ਆਪਣੇ ਪਿਤਾ ਨੂੰ ਪੁੱਛਣ, ਸਤਿਗੁਰੂ ਪਿਤਾ ਜੀ, ਤੁਸੀਂ ਇਹਨਾਂ ਕਰਕੇ ਆਪਣਾ ਸਰਬੰਸ ਵਾਰਿਆ ਹੈ? ਇਹ ਤੇ ਮੜ੍ਹੀਆਂ ਤੇ ਤੁਰੇ ਫਿਰਦੇ ਨੇ, ਇਹ ਤੇ ਕਬਰਾਂ ਤੇ ਮੱਥੇ ਪਏ ਟੇਕਦੇ ਨੇ। ਸਤਿਗੁਰੂ ਜੀ, ਇਹਨਾਂ ਦੇ ਸਿਰਾਂ ਦੇ ਉੱਪਰ ਕੇਸ ਨਹੀਂ, ਇਹਨਾਂ ਦੀਆਂ ਦਾੜ੍ਹੀਆਂ ਕੱਟੀਆਂ ਹੋਈਆਂ ਨੇ, ਤੁਸੀਂ ਤੇ ਇਹਨਾਂ ਵਾਸਤੇ ਆਪਣਾ ਸਰਬੰਸ ਵਾਰ ਦਿੱਤਾ ਹੈ, ਈਣ ਨਹੀਂ ਮੰਨੀ, ਪਰ ਅਜੇ ਤੁਹਾਡੇ ਸਿੱਖ ਜਿਹੜੇ ਨੇ, ਇਹ ਕਿੱਧਰ ਨੂੰ ਚੱਲ ਪਏ? ਆਪਾਂ ਧਿਆਨ ਮਾਰੀਏ ਸਤਿਗੁਰੂ ਜੀਆਂ ਦੇ ਵੱਲ, ਆਪਣੇ ਘਰ ਨੂੰ ਮੁੜੀਏ। ਸਿੱਖੀ ਬੜੀ ਵੱਡੀ ਕੀਮਤੀ ਹੈ ਜੀ, ਇਹਨੂੰ ਗਵਾਓ ਨਾ। ਗੁਰੂ ਸਾਹਿਬ ਕਿਰਪਾ ਕਰਨ, ਸਾਨੂੰ ਸਿੱਖੀ ਜਿਹੜੀ ਹੈ ਸਵਾਸਾਂ ਦੇ ਨਾਲ ਨਿਭ ਜਾਵੇ, ਇਹ ਅਰਦਾਸ ਕਰੋ।